ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਗੈਲਰੀ ਦੇ ਵਿੱਚ ਸ਼ਹੀਦ ਭਾਈ ਜੋਗਿੰਦਰ ਸਿੰਘ ਜੀ, ਪਿੰਡ ਚੱਕ ਰਾਜੂ ਸਿੰਘ ਵਾਲਾ, ਉਹਨਾਂ ਦੀ ਤਸਵੀਰ ਵੀ ਸਥਾਪਿਤ ਆ, ਜਿਨ੍ਹਾਂ ਨੇ ਜੂਨ 1984 ਦੇ ਘੱਲੂਘਾਰੇ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਜੂਝਦਿਆਂ ਹੋਇਆਂ ਘੰਟਾ ਘਰ ਮੋਰਚੇ ਦੇ ਵਿੱਚ ਜਿਹੜੀ ਸ਼ਹਾਦਤ ਦਾ ਜਾਮ ਪੀਤਾ ਸੀ। ਸੋ ਭਾਈ ਜੋਗਿੰਦਰ ਸਿੰਘ ਜੀ ਨੇ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੇਂ ਤੋਂ ਹੀ ਖਾਲਸਾ ਪੰਥ ਦੀਆਂ ਜਿਹੜੀਆਂ ਸੇਵਾਵਾਂ ਆ, ਉਹਨੇ ਨਿਭਾਈਆਂ ਅਤੇ ਇੱਕ ਜਿਹੜਾ ਨਰਕਧਾਰੀ ਆ, ਉਹ ਵੀ ਭਾਈ ਸਾਹਿਬ ਹੋਣਾਂ ਨੇ ਸੋਧਿਆ ਸੀ। ਸੰਤ ਭਿੰਡਰਾਂ ਵਾਲਿਆਂ ਦੇ ਦੋਨੇ ਬੇਟੇ ਭਾਈ ਈਸ਼ਰ ਸਿੰਘ ਅਤੇ ਭਾਈ ਇੰਦਰਜੀਤ ਸਿੰਘ, ਉਹ ਸ਼ਹੀਦ ਭਾਈ ਜੋਗਿੰਦਰ ਸਿੰਘ ਜੀ ਦੀਆਂ ਦੋਨਾਂ ਸਪੁੱਤਰੀਆਂ ਦੇ ਨਾਲ ਵਿਆਹੇ ਹੋਏ ਆ। ਇਹ ਸ਼ਹੀਦ ਭਾਈ ਰਾਮ ਸਿੰਘ ਜੀ ਆ, ਪਿੰਡ ਚੁਲੱਦਾ। ਸੋ ਇਹਨਾਂ ਨੇ ਵੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੇਂ ਤੋਂ ਹੀ ਬੜਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਅਤੇ ਨਰਕਧਾਰੀਆਂ ਨਾਲ ਬੜੀ ਜਿਹੜੀ ਡਟਵੀਂ ਟੱਕਰ ਲਈ। ਤੇ ਜਦੋਂ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦਾ ਐਕਸੀਡੈਂਟ ਹੋਇਆ ਤੇ ਉਸ ਤੋਂ ਬਾਅਦ ਦਸਤਾਰਬੰਦੀ ਦੀ ਜਦੋਂ ਗੱਲ ਚੱਲੀ ਤਾਂ ਉਹਦੇ ਵਿੱਚ ਭਾਈ ਰਾਮ ਸਿੰਘ ਜੀ ਚੁਲੱਦਾ ਦਾ ਜਿਹੜਾ ਨਾਮ ਆ, ਉਹ ਵੀ ਆਇਆ ਸੀ। ਫਿਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਦਸਤਾਰਬੰਦੀ ਹੋਈ ਤੇ ਭਾਈ ਰਾਮ ਸਿੰਘ ਚੁਲੱਦਾ ਨੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਜਿਹੜੀਆਂ ਸੇਵਾਵਾਂ ਨਿਭਾਈਆਂ। ਬੜੇ ਜਿਹੜੇ ਐਕਸ਼ਨ ਆ 84 ਦੇ ਘੱਲੂਘਾਰੇ ਤੋਂ ਪਹਿਲਾਂ ਭਾਈ ਰਾਮ ਸਿੰਘ ਚੁਲੱਦਾ ਨੇ ਜਿਹੜੇ ਆ, ਉਹ ਜਨਰਲ ਲਾਭ ਸਿੰਘ, ਭਾਈ ਮਨਵੀਰ ਸਿੰਘ ਚਹੇੜੂ, ਭਾਈ ਸੁਰਿੰਦਰ ਸਿੰਘ ਸੋਢੀ ਵਰਗੇ ਸੂਰਮਿਆਂ ਦੇ ਨਾਲ ਰਲ ਕੇ ਕੀਤੇ ਸੀ। ਇਸੇ ਤਰ੍ਹਾਂ ਇਹ ਸ਼ਹੀਦ ਭਾਈ ਜਗੀਰ ਸਿੰਘ ਆ, ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਡੇ ਭਰਾ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਗੇ ਭਰਾ ਆ ਭਾਈ ਜਗੀਰ ਸਿੰਘ ਜੀ, ਜਿਨ੍ਹਾਂ ਨੇ ਜੂਨ 1984 ਦੇ ਘੱਲੂਘਾਰੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਇਹ ਅਗਲੇ ਪਾਸੇ ਸ਼ਹੀਦ ਭਾਈ ਸਵਰਨ ਸਿੰਘ ਰੋਡੇ ਆ, ਜੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਸਨ ਅਤੇ ਇਹਨਾਂ ਨੇ ਹੀ ਲਾਲਾ ਜਗਤ ਨਰਾਇਣ ਨੂੰ ਸੋਧ ਕੇ ਤੇ ਉਹਨੂੰ ਨਰਕਾਂ ਦੀਆਂ ਜਿਹੜੀਆਂ ਟਿਕਟਾਂ ਆ, ਉਹ ਦਿੱਤੀਆਂ ਸਨ। ਅਗਲੇ ਪਾਸੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਭਾਈ ਹਰਦੀਪ ਸਿੰਘ ਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਿਹੜੇ ਵੱਡੇ ਭਰਾ ਸਨ ਭਾਈ ਵੀਰ ਸਿੰਘ, ਇਹ ਉਹਨਾਂ ਦੇ ਸੁਪੁੱਤਰ ਸਨ ਭਾਈ ਹਰਦੀਪ ਸਿੰਘ। ਉਹਨਾਂ ਨੇ ਵੀ ਆਪਣੇ ਚਾਚਾ ਜੀ ਦੇ ਨਾਲ, ਕਹਿਣ ਤੋਂ ਭਾਵ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸ਼ਹੀਦੀ ਹੋਈ। ਅਗਲੇ ਪਾਸੇ ਸ਼ਹੀਦ ਭਾਈ ਸੁਜਾਨ ਸਿੰਘ ਜੀ ਮਨਾਵਾਂ ਆ, ਜਿਨ੍ਹਾਂ ਨੂੰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਸਰਬਾਲਾ ਵੀ ਕਿਹਾ ਜਾਂਦਾ ਸੀ। ਜਦੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ 20 ਸਤੰਬਰ 1981 ਨੂੰ ਲਾਲਾ ਜਗਤ ਨਰਾਇਣ ਦੇ ਕਤਲ ਕੇਸ ਵਿੱਚ ਮਹਿਤਾ ਚੌਂਕ ਤੋਂ ਗ੍ਰਿਫਤਾਰੀ ਦਿੱਤੀ ਸੀ ਤੇ ਸੰਤਾਂ ਦੇ ਨਾਲ ਭਾਈ ਸੁਜਾਨ ਸਿੰਘ ਮਨਾਵਾਂ ਨੇ ਵੀ ਗ੍ਰਿਫਤਾਰੀ ਦਿੱਤੀ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਿਹਾ ਸੀ ਕਿ ਮੈਂ ਲਾੜੀ ਮੌਤ ਨੂੰ ਵਿਆਹੁਣ ਚੱਲਾ ਆ। ਤੇ ਪੰਜਾਬ ਦੇ ਵਿੱਚ ਰਿਵਾਜ ਆ ਕਿ ਜਦੋਂ ਲਾੜਾ ਵਿਆਹਿਆ ਜਾਂਦਾ, ਉਹਦੇ ਨਾਲ ਸਰਬਾਲਾ ਵੀ ਜਾਂਦਾ, ਤੇ ਕਹਿੰਦੇ ਮੈਂ ਲਾੜੀ ਮੌਤ ਨੂੰ ਵਿਆਹੁਣ ਚੱਲਾਂ ਜੇਲ੍ਹ ਵਿੱਚ, ਤੇ ਉਹਨਾਂ ਦੇ ਨਾਲ ਭਾਈ ਸੁਜਾਨ ਸਿੰਘ ਉਹ ਸਰਬਾਲਾ ਬਣ ਕੇ ਸੰਤਾਂ ਦੇ ਨਾਲ ਗ੍ਰਿਫਤਾਰੀ ਦਿੱਤੀ ਸੀ। ਤੇ ਇਹ ਵੀ ਦੁਨੀਆ ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਜਿਹੜਾ ਸਰਬਾਲਾ ਸੀ ਉਹ ਲਾੜੇ ਤੋਂ ਵੀ ਵੱਡੀ ਉਮਰ ਦਾ ਸੀ। ਤੇ ਭਾਈ ਸੁਜਾਨ ਸਿੰਘ ਮਨਾਵਾਂ ਵੀ ਜੂਨ 1984 ਦੇ ਘੱਲੂਘਾਰੇ 'ਚ ਸ਼ਹਾਦਤ ਦਾ ਜਾਮ ਪੀ ਗਏ। ਅਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਬੇਅੰਤ ਸਿੰਘਾਂ ਸਿੰਘਣੀਆਂ ਦੀਆਂ ਤਸਵੀਰਾਂ ਇੱਥੇ ਸਥਾਪਿਤ ਆ। ਇਹ ਭਾਈ ਨਛੱਤਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਸਨ। ਭਾਈ ਮੇਜਰ ਸਿੰਘ ਜੀ ਨਾਗੋਕੇ, ਜਿਹੜੇ 10 ਜੂਨ ਤੱਕ ਜਿਹੜੇ ਆ ਉਹ ਜੂਝਦੇ ਰਹੇ ਆ, ਜਿਨ੍ਹਾਂ ਨੇ 8 ਜੂਨ 1984 ਨੂੰ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੇ ਵੀ ਜਿਹੜਾ ਹਮਲਾ ਆ ਉਹ ਕੀਤਾ ਸੀ, ਤੇ 10 ਜੂਨ ਤੱਕ ਰਾਮਗੜ੍ਹੀਆ ਬੁੰਗੇ ਦੇ ਵਿੱਚ ਸ਼ਹੀਦ ਭਾਈ ਮੇਜਰ ਸਿੰਘ ਜੀ ਨਾਗੋਕੇ ਜੂਝਦੇ ਰਹੇ ਆ। ਭਾਈ ਬਚਿੱਤਰ ਸਿੰਘ ਜਿਨ੍ਹਾਂ ਨੇ ਨਾਗਣੀ ਬਰਛਾ ਮਾਰ ਕੇ ਹਾਥੀ ਦਾ ਮੱਥਾ ਵਿੰਨ੍ਹਿਆ ਸੀ, ਇੰਜ ਮਹਿਸੂਸ ਹੁੰਦਾ ਕਿ ਭਾਈ ਮੇਜਰ ਸਿੰਘ ਇਹ ਉਹਨਾਂ ਦੀ ਹੀ ਜਿਹੜੀ ਆ ਉਹ ਰੂਹ ਸਨ। ਇਸੇ ਤਰ੍ਹਾਂ ਇਹ ਗਿਆਨੀ ਮੋਹਰ ਸਿੰਘ ਆ। ਗਿਆਨੀ ਮੋਹਰ ਸਿੰਘ ਉਹ ਆ ਜਿਨ੍ਹਾਂ ਨੇ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕੋਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਸੰਬੰਧਿਤ ਕਥਾ ਸੁਣੀ ਸੀ। ਤੇ ਗਿਆਨੀ ਮੋਹਰ ਸਿੰਘ ਦਾ ਪਹਿਲਾ ਨਾਮ ਦਤਪਾਲ ਸੀ ਤੇ ਉਹ ਹਿੰਦੂ ਪਰਿਵਾਰ ਵਿੱਚੋਂ ਸਨ। ਸੰਤ ਕਰਤਾਰ ਸਿੰਘ ਜੀ ਦੀ ਕਥਾ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਅੰਮ੍ਰਿਤ ਛਕਿਆ, ਉਹਨਾਂ ਦਾ ਨਾਮ ਮੋਹਰ ਸਿੰਘ ਰੱਖਿਆ ਗਿਆ। ਤੇ ਤੁਸੀਂ ਹੈਰਾਨ ਹੋਵੋਗੇ ਕਿ ਜੂਨ 1984 ਦੇ ਘੱਲੂਘਾਰੇ ਵਿੱਚ ਗਿਆਨੀ ਮੋਹਰ ਸਿੰਘ ਹੋਣਾਂ ਨੇ, ਇਹਨਾਂ ਦੀ ਸੁਪਤਨੀ ਬੀਬੀ ਪ੍ਰੀਤਮ ਕੌਰ ਨੇ, ਇਹਨਾਂ ਦੀ ਭੁਜੰਗਣ ਸਤਨਾਮ ਕੌਰ ਅਤੇ ਵਾਹਿਗੁਰੂ ਕੌਰ ਨੇ ਭਾਰਤੀ ਫੌਜਾਂ ਦੇ ਟੈਂਕਾਂ ਦੇ ਉੱਤੇ ਛਾਲਾਂ ਮਾਰ ਕੇ, ਆਪਣੇ ਸਰੀਰ ਦੇ ਉੱਤੇ ਬਰੂਦ ਬੰਨ੍ਹ ਕੇ ਤੇ ਭਾਰਤੀ ਫੌਜ ਦੇ ਜਿਹੜੇ ਟੈਂਕ ਆ ਉਹ ਨਕਾਰਾ ਕਰ ਦਿੱਤੇ ਸਨ। ਇਸੇ ਤਰ੍ਹਾਂ ਸ਼ਹੀਦ ਭਾਈ ਸੰਤੋਖ ਸਿੰਘ ਜੀ ਟੇਪਾਂ ਵਾਲੇ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਜਿਹੜੀਆਂ ਆਪਾਂ ਤਸਵੀਰਾਂ ਦੇਖਦੇ ਹਾਂ, ਵੀਡੀਓ ਦੇਖਦੇ ਹਾਂ YouTube ਤੇ, ਉਹ ਬਹੁਤ ਸਾਰੀਆਂ ਤਸਵੀਰਾਂ ਜਾਂ ਵੀਡੀਓ ਭਾਈ ਸੰਤੋਖ ਸਿੰਘ ਟੇਪਾਂ ਵਾਲੇ ਨੇ ਹੀ ਰਿਕਾਰਡ ਕੀਤੀਆਂ ਸਨ, ਤਾਂ ਹੀ ਇਹਨਾਂ ਨੂੰ ਟੇਪਾਂ ਵਾਲਾ ਕਿਹਾ ਜਾਂਦਾ ਆ। ਸੋ ਅਗਲੇ ਪਾਸੇ ਸ਼ਹੀਦ ਭਾਈ ਦਾਰਾ ਸਿੰਘ ਆ, ਜੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਡਰਾਈਵਰ ਆ, ਜੋ ਸੰਤਾਂ ਨੂੰ ਬੰਬੇ ਅਤੇ ਚੰਦੋ ਕਲਾਂ ਦੇ ਘੇਰੇ ਦੇ ਵਿੱਚੋਂ ਜਿਹੜਾ ਆ ਉਹ ਸੁਰੱਖਿਅਤ ਕੱਢ ਕੇ ਲੈ ਕੇ ਆਏ ਸਨ। ਇਹਨਾਂ ਦੇ ਸਹੁਰਾ ਸਾਹਿਬ ਸਰਦਾਰ ਗੁਰਮੁਖ ਸਿੰਘ, ਉਹ ਵੀ ਇਸ ਘੱਲੂਘਾਰੇ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਸਨ। ਅਗਲੇ ਪਾਸੇ ਸ਼ਹੀਦ ਭਾਈ ਸੁਰਿੰਦਰ ਸਿੰਘ ਜੀ ਨਾਗੋਕੇ ਆ। ਇਹਨਾਂ ਦਾ ਪਿੰਡ ਤਾਂ ਵੜਿੰਗ ਸੂਬਾ ਸਿੰਘ ਸੀ, ਪਰ ਇਹਨਾਂ ਦਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਨਾਗੋਕੇ ਦੇ ਵਿੱਚ ਰਹਿੰਦਾ ਸੀ ਤੇ ਭਾਈ ਸਾਹਿਬ ਜੀ ਨਾਗੋਕੇ ਦੇ ਸਿੰਘਾਂ ਦੇ ਨਾਲ ਹੀ ਜਿਹੜਾ ਜ਼ਿਆਦਾ ਰਹਿੰਦੇ ਸਨ, ਜਿਵੇਂ ਭਾਈ ਮੇਜਰ ਸਿੰਘ ਜੀ ਨਾਗੋਕੇ, ਭਾਈ ਜਗਵੀਰ ਸਿੰਘ ਨਾਗੋਕੇ, ਭਾਈ ਕੁਲਵੰਤ ਸਿੰਘ ਨਾਗੋਕੇ। ਇਹਨਾਂ ਸਿੰਘਾਂ ਦਾ ਬਹੁਤ ਵੱਡਾ ਜਿਹੜਾ ਆ ਉਹ ਜਥਾ ਸੀ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਹੀ ਭਾਈ ਸੁਰਿੰਦਰ ਸਿੰਘ ਨਾਗੋਕੇ ਨੇ ਸ਼ਹਾਦਤ ਦਾ ਜਾਮ ਪੀਤਾ। ਇਹ ਵੀ ਦੱਸ ਦਈਏ ਕਿ ਭਾਈ ਸੁਰਿੰਦਰ ਸਿੰਘ ਨਾਗੋਕੇ ਉਹੀ ਸਿੰਘ ਆ ਜਿਨ੍ਹਾਂ ਨੂੰ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਮੁਖੀ ਬਣਾਉਣ ਦੀ ਪੇਸ਼ਕਸ਼ ਵੀ ਕੀਤੀ ਗਈ ਸੀ, ਪਰ ਭਾਈ ਸਾਹਿਬ ਨੇ ਇਹ ਜਿਹੜੀ ਸੇਵਾ ਲੈਣ ਤੋਂ ਨਾ ਕੀਤੀ ਤੇ ਫਿਰ ਇਹ ਸੇਵਾ ਜਥੇਦਾਰ ਭਾਈ ਸੁਖਦੇਵ ਸਿੰਘ ਬੱਬਲ ਦੇ ਹਿੱਸੇ ਆਈ। ਸੋ ਇੰਨਾ ਕੁ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ, ਬਾਕੀ ਇਤਿਹਾਸ ਫਿਰ ਪੇਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।